ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਸਨਮੁਖ ਤੁਹਾਡੀ ਦੋਸਤ ਰਾਜਵੀਰ ਕੌਰ ਜੌਹਲ ਹਾਜ਼ਰ ਹੋਏ ਹਾਂ ਜੀ ਕਿਤਾਬ ਹੰਨੇ ਹੰਨੇ ਪਾਤਸ਼ਾਹੀ ਲੈ ਕੇ। ਇਹ ਕਿਤਾਬ ਸਰਦਾਰ ਜਗਦੀਪ ਸਿੰਘ ਦੁਆਰਾ ਲਿਖੀ ਗਈ ਹੈ। ਬਹੁਤ ਹੀ ਸੋਹਣੀ ਕਿਤਾਬ ਹੈ। ਇਹ ਕਿਤਾਬ ਸਾਨੂੰ ਸਾਡੇ ਇਤਿਹਾਸ ਬਾਰੇ ਦੱਸਦੀ ਹੈ। ਅੱਜ ਆਪਾਂ ਤੁਹਾਨੂੰ ਇਸ ਕਿਤਾਬ ਦਾ ਅੰਕ 14 ਸੁਣਾਵਾਂਗੇ ਜੀ। ਚਿੱਠੀ ਲਿਖੈਂ ਇਉਂ ਸਿੰਘ ਬੋਤਾ। ਹੁਣ ਮੈਂ ਤੁਹਾਨੂੰ ਸੁਣਾਉਂਦਾ ਹਾਂ ਉਹਨਾਂ ਦੋ ਸੂਰਬੀਰ ਸਿੰਘਾਂ ਦੀ ਵਿਥਿਆ, ਜਿਹੜੇ ਐਸੇ ਵਿਖੜੇ ਸਮੇਂ ਤੇ ਲੁਕ ਛਿਪ ਕੇ ਦਿਨ ਕੱਟ ਰਹੇ ਸਨ। ਰਾਤ ਬਰਾਤੇ ਕਿਤੇ ਜਾ ਕੇ ਤਰਨ ਤਾਰਨ ਸਰੋਵਰ ਵਿੱਚ ਇਸ਼ਨਾਨ ਕਰ ਆਉਂਦੇ ਸਨ ਤੇ ਦਿਨ ਝਾੜਾਂ ਬੇਲਿਆਂ ਵਿੱਚ ਲੁਕ ਕੇ ਬਿਤਾਉਂਦੇ। ਮੱਸੇ ਦੀ ਮੌਤ ਤੋਂ ਮਗਰੋਂ ਪਿੰਡੋਂ ਪਿੰਡ ਸਿੰਘਾਂ ਨੂੰ ਲੱਭਦੇ ਫਿਰ ਰਹੇ। ਮਾਰੋ ਮਾਰ ਕਰਦੇ ਖਾਨ ਬਹਾਦਰ ਦੇ ਸਿਪਾਹੀਆਂ ਤੋਂ ਬਚਦੇ ਹੋਏ ਇਹ ਦੋਹੇਂ ਸੂਰਬੀਰ ਇੱਕ ਦਿਨ ਇੱਕ ਝੱਲ ਜਿਹੀ ਵਿੱਚ ਲੁਕੇ ਬੈਠੇ ਸਨ ਕਿ ਲੰਘਦੇ ਰਾਹੀਆਂ ਦੇ ਮਿਹਣਿਆਂ ਭਰੇ ਬੋਲ ਨਾ ਸਹਾਰੇ ਗਏ ਤੇ ਉਸੇ ਵੇਲੇ ਬਾਹਰ ਆ ਕੇ ਰਾਜ ਖਾਲਸੇ ਦਾ ਐਲਾਨ ਕਰ ਦਿੱਤਾ। ਕਥਾ ਅੱਗੇ ਇਉਂ ਤੁਰਦੀ ਹੈ ਜੀ। ਇੱਕ ਜੰਗਲ ਵਿੱਚ ਵਗਦਾ ਹੋਇਆ ਕੋਈ ਨਾਲਾ ਹੈ। ਦੋ ਸਿੰਘ ਹੇਠਾਂ ਝੱਲ ਵਿੱਚ ਵੜਦੇ ਜਾ ਰਹੇ ਹਨ। ਕੁਝ ਦੂਰ ਦੋ ਘੋੜਸਵਾਰ ਆਉਂਦੇ ਦਿਸ ਰਹੇ ਹਨ। ਸਿੰਘ ਇਹਨਾਂ ਘੋੜਸਵਾਰਾਂ ਨੂੰ ਦੇਖ ਕੇ ਹੀ ਹੇਠਾਂ ਲੁਕ ਰਹੇ ਹਨ। ਘੋੜਸਵਾਰ ਨੇੜੇ ਆਉਂਦੇ ਹਨ। ਉਹ ਦੋ ਮੁਗਲ ਸਿਪਾਹੀ ਹਨ ਤੇ ਆਪਸ ਵਿੱਚ ਗੱਲਾਂ ਕਰ ਰਹੇ ਹਨ। ਉਹਨਾਂ ਨੂੰ ਹਿਲਦੇ ਸਰਕੰਡਿਆਂ ਤੇ ਕੁਝ ਸ਼ੱਕ ਹੋਇਆ ਹੈ। ਸਿੰਘ ਦਰਬਾਰ ਸਾਹਿਬ ਦੇ ਦਰਸ਼ਨ ਇਸ਼ਨਾਨ ਨੂੰ ਚੱਲੇ ਸਨ, ਪਰ ਹਕੂਮਤ ਦੀ ਸਖਤੀ ਕਾਰਨ ਲੁਕ ਛਿਪ ਕੇ ਜਾ ਰਹੇ ਹਨ। ਤਰਨ ਤਾਰਨ ਸਾਹਿਬ ਦੇ ਸਰੋਵਰ ਵਿੱਚ ਇਸ਼ਨਾਨ ਕਰਨ ਤੋਂ ਬਾਅਦ ਹੁਣ ਉਹਨਾਂ ਦਰਬਾਰ ਸਾਹਿਬ ਦੇ ਅੰਮ੍ਰਿਤਸਰ ਦਾ ਰੁਖ ਕੀਤਾ ਹੈ। ਸਿਪਾਹੀਆਂ ਦੀਆਂ ਗੱਲਾਂ ਸੁਣ ਕੇ ਉਹਨਾਂ ਅੰਦਰ ਕੁਝ ਹਲਚਲ ਹੋਈ। ਤੈਨੂੰ ਭੁਲੇਖਾ ਲੱਗਿਆ ਹੈ। ਸਿੱਖਾਂ ਦਾ ਖੁਰਾ ਖੋਜ ਤਾਂ ਧਰਤੀ ਤੋਂ ਖਤਮ ਕਰ ਦਿੱਤਾ ਗਿਆ ਹੈ। ਇਹ ਕੋਈ ਭੇਖੀ ਹੋਣਗੇ, ਇੱਕ ਮੁਗਲ ਸਿਪਾਹੀ ਬੋਲਦਾ ਹੈ। ਪਰ ਮੈਂ ਆਪ ਇਹਨਾਂ ਨੂੰ ਅੰਦਰ ਵੜਦੇ ਦੇਖਿਆ ਹੈ। ਇਹਨਾਂ ਨੇ ਚੋਲੇ ਪਾਏ ਹੋਏ ਸਨ ਤੇ ਦਸਤਾਰਾਂ ਵੀ ਉਹੀ ਸਿੰਘਾਂ ਵਰਗੀਆਂ ਉੱਚੀਆਂ ਜਿਹੀਆਂ। ਦੂਜਾ ਸਿਪਾਹੀ ਡਰ ਜ਼ਾਹਰ ਕਰ ਰਿਹਾ ਹੈ। ਓ ਝੱਲਿਆ, ਨੀਲੇ ਬਾਣਿਆਂ ਨਾਲ ਹੀ ਕੋਈ ਸਿੰਘ ਨਹੀਂ ਬਣ ਜਾਂਦਾ ਤੇ ਨਾ ਹੀ ਦਸਤਾਰ ਸਜਾ ਕੇ। ਇਹ ਜ਼ਰੂਰ ਕੋਈ ਭੇਖੀ ਹੋਣਗੇ, ਕਿਉਂਕਿ ਜੇ ਇਹ ਸਿੰਘ ਹੁੰਦੇ ਤਾਂ ਹੁਣ ਤੱਕ ਸਾਡੇ ਮੂਹਰੇ ਆ ਕੇ ਸਾਨੂੰ ਵੰਗਾਰ ਦਿੰਦੇ। ਭੁੱਲ ਗਿਆ ਏਂ ਉਹਨਾਂ ਬਾਰੇ? ਨਾਲੇ ਸ਼ੇਰ ਵੀ ਕਦੇ ਝੱਲਾਂ ਵਿੱਚ ਲੁਕ ਕੇ ਬਹਿੰਦੇ ਆ? ਗਿੱਦੜ ਗੁੱਦੜ ਹੋਣਗੇ ਕੋਈ ਸ਼ੇਰਾਂ ਦੇ ਬਾਣਿਆਂ ਵਿੱਚ। ਦੂਜੇ ਸਿਪਾਹੀ ਨੇ ਡਰ ਰਹੇ ਸਿਪਾਹੀ ਦਾ ਡਰ ਲਾਹਿਆ ਤੇ ਘੋੜੇ ਅਗਾਂਹ ਨੂੰ ਤੋਰੇ।
ਸਰਕੰਡਿਆਂ ਵਿੱਚ ਹਿੱਲਦੇ ਦੁਮਾਲਿਆਂ ਵਾਲੇ ਸਿਰ ਹੈਰਾਨੀ ਅਤੇ ਬੇਬਸੀ ਨਾਲ ਇੱਕ ਦੂਜੇ ਵੱਲ ਤੱਕ ਰਹੇ ਸਨ। ਅੱਖਾਂ ਦਿਖਾਈ ਦੇ ਰਹੀਆਂ ਹਨ ਤੇ ਇੰਜ ਜਾਪਦਾ ਹੈ ਕਿ ਕੋਈ ਜਵਾਬ ਦੇਣ ਲਈ ਕਾਹਲੀਆਂ ਹਨ। ਤੁਰਕਾਂ ਦੇ ਇਹ ਬੋਲ ਸਿੰਘਾਂ ਨੂੰ ਠੂੰਹੇ ਦੇ ਡੰਗ ਵਾਂਗ ਲੱਗੇ ਹਨ। ਸੱਚ ਹੀ ਤਾਂ ਕਹਿ ਰਹੇ ਨੇ ਮੁਗਲ ਸਿਪਾਹੀ, ਇੱਕ ਸਿਰ ਬੋਲਦਾ ਹੈ। ਬਚਿੱਤਰ ਸਿੰਘ ਸਾਡੇ ਚੇਤਿਆਂ ਚੋਂ ਹੀ ਵਿਸਰ ਗਿਆ ਹੈ। ਹਾਥੀਆਂ ਨਾਲ ਟੱਕਰ ਲੈਂਦੇ ਲੈਂਦੇ ਅੱਜ ਅਸੀਂ ਗਿੱਦੜਾਂ ਵਾਂਗ ਲੁਕਦੇ ਫਿਰ ਰਹੇ ਹਾਂ। ਮਿਹਣੇ ਮਾਰਨ ਵਾਲੇ ਤਾਂ ਸੱਚੇ ਹੀ ਹਨ। ਕੀ ਅਸੀਂ ਸੱਚੇ ਹਾਂ? ਕੀ ਅਸੀਂ ਅੰਦਰੋਂ ਵੀ ਤੈਸੇ ਸਿੱਖ ਹੀ ਹਾਂ ਜੈਸੇ ਕਿ ਬਾਣਿਆਂ ਤੋਂ ਦਿਸਦੇ ਹਾਂ? ਇੰਜ ਲੁਕ ਬੈਠਿਆਂ ਨਹੀਂ ਸਰਨਾ ਸਿੰਘਾ, ਮਰਿਆਂ ਨੂੰ ਮਿਹਣੇ ਨਹੀਂ ਸੁਣਦੇ। ਜੇ ਅਸੀਂ ਜਿਉਂਦੇ ਹਾਂ ਤਾਂ ਜਿਉਂਦੇ ਹੋਣ ਦਾ ਸਬੂਤ ਦਈਏ। ਅਸੀਂ ਸਿਰ ਬਚਾ ਰਹੇ ਹਾਂ, ਜਿਹੜਾ ਅਸੀਂ ਦਾਅਵਾ ਕਰਦੇ ਹਾਂ ਕਿ ਪਹਿਲਾਂ ਹੀ ਗੁਰੂ ਨੂੰ ਭੇਟ ਕੀਤਾ ਹੋਇਆ ਹੈ। ਬੋਤਾ ਸਿੰਘ ਬੋਲਦਾ ਹੈ। ਉਹਨਾਂ ਦੀ ਇਹ ਗੱਲਬਾਤ ਉੱਪਰ ਖਲੋਤਾ ਇੱਕ ਮਸਤਾਨਾ ਸੁਣ ਰਿਹਾ ਹੈ। ਉਹ ਗਹੁ ਨਾਲ ਝਾੜੀਆਂ ਵੱਲ ਦੇਖਦਾ ਹੈ ਤੇ ਬੋਲਦਾ ਹੈ, ਲੁਕ ਬੈਠਿਆਂ ਨਹੀਂ ਸਰਨਾ ਸਿੰਘੋ, ਲੁਕ ਬੈਠਿਆਂ ਨਹੀਂ ਸਰਨਾ। ਦੋਵੇਂ ਮਸਤਾਨੇ ਵੱਲ ਦੇਖਦੇ ਹਨ ਤੇ ਉਹ ਫੇਰ ਬੋਲਦਾ ਹੈ, ਹਮ ਪਾਤਸ਼ਾਹੀ ਸਤਿਗੁਰ ਦਈ ਹਨੈ ਹਨੈ ਲਾਏ, ਜਹ ਜਹ ਬਹਿ ਜ਼ਮੀਨ ਮਲ ਤਹ ਤਹ ਤਖਤ ਬਿਠਾਏ। ਮਸਤਾਨੇ ਦੀ ਗੱਲ ਸੁਣ ਦੋਵੇਂ ਹੈਰਾਨ ਹੁੰਦੇ ਹਨ। ਡਾਂਗ ਸੰਭਾਲਦਾ ਹੋਇਆ ਗਰਜਾ ਸਿੰਘ ਬੋਲਦਾ ਹੈ, ਤੁਸੀਂ ਠੀਕ ਕਹਿੰਦੇ ਹੋ ਸਿੰਘ ਜੀ, ਦੁਨਿਆਵੀ ਤਖਤਾਂ ਦੇ ਭਰਮ ਤੋੜਨ ਦਾ ਵੇਲਾ ਆ ਗਿਆ ਹੈ। ਤੇ ਦੋਵੇਂ ਬਾਹਰ ਆ ਜਾਂਦੇ ਹਨ। ਹਮ ਰਾਖਤ ਪਾਤਸ਼ਾਹੀ ਦਾਵਾ, ਬੋਤਾ ਸਿੰਘ ਦੀ ਕਿਰਪਾਨ ਦੇ ਮੁੱਠੇ ਨੂੰ ਹੱਥ ਲਾਉਂਦਾ ਹੋਇਆ ਮਸਤਾਨਾ ਬੋਲਿਆ। ਦੋਵੇਂ ਸਿੰਘ ਝਾੜੀਆਂ ਵਿੱਚੋਂ ਬਾਹਰ ਆ ਕੇ ਪਹਿੇ ਤੇ ਖਲੋ ਜਾਂਦੇ ਹਨ। ਉਹਨਾਂ ਨੇ ਫੈਸਲਾ ਕੀਤਾ ਹੈ ਕਿ ਇਸ ਥਾਂ ਜਿੱਥੇ ਉਹ ਖਲੋਤੇ ਹਨ, ਅੱਜ ਤੋਂ khalsa ਰਾਜ ਹੈ। ਗੁਰੂ ਸਾਹਿਬ ਨੇ ਆਪਣੇ ਖਾਲਸੇ ਤੇ ਕਿਰਪਾ ਕੀਤੀ ਹੈ ਤੇ ਉਸ ਨੇ ਧਰਤੀ ਤੇ ਰਾਜ ਸਥਾਪਿਤ ਕਰ ਲਿਆ ਹੈ। ਖਾਲਸੇ ਨਾਲ ਸਤਿਗੁਰਾਂ ਨੇ ਬ੍ਰਹਮੰਡੀ ਰਾਜ ਦਾ ਕੌਲ ਕੀਤਾ ਹੈ ਤੇ ਉਸ ਦੀ ਸ਼ੁਰੂਆਤ ਅੱਜ ਅਸੀਂ ਇਸ ਥਾਂ ਤੋਂ ਕਰਦੇ ਹਾਂ। ਬੋਤਾ ਸਿੰਘ ਬੋਲਿਆ। ਗਰਜਾ ਸਿੰਘ ਨੇ ਆਪਣੇ ਕੇਸਰੀ ਕਮਰ ਕੱਸੇ ਵਿੱਚੋਂ ਕੁਝ ਕੱਪੜਾ ਪਾੜਿਆ ਤੇ ਇੱਕ ਸੋਟੀ ਨਾਲ ਬੰਨ੍ਹ ਕੇ ਨਿਸ਼ਾਨ ਵਾਂਗ ਝੁਲਾ ਦਿੱਤਾ।
khalsa ਅਕਾਲ ਪੁਰਖ ਜੀ ਦਾ ਹੈ ਤੇ ਆਪਣੇ ਹਰ ਕਰਮ ਦਾ ਜਵਾਬਦੇਹ ਸਿੱਧਾ ਅਕਾਲ ਪੁਰਖ ਜੀ ਨੂੰ ਹੈ ਤੇ ਅੱਜ ਤੋਂ ਇਹ ਥਾਂ ਖਾਲਸੇ ਦੀ ਮਲਕੀਅਤ ਹੈ। ਅਸੀਂ ਅਕਾਲ ਪੁਰਖ ਜੀ ਦੁਆਰਾ ਭੇਜੇ ਗਏ ਨਾਨਕ ਨਿਰੰਕਾਰੀ ਜੀ ਦੇ ਸੱਚ ਕੋਟ ਸਤਾਣੀ ਨੇਮ ਵਾਲੇ ਰਾਜ ਦੀ ਲਗਾਤਾਰਤਾ ਕਾਇਮ ਰੱਖਦੇ ਹੋਏ ਅੱਜ ਇਸ ਥਾਂ ਹਲੀਮੀ ਰਾਜ ਦਾ ਐਲਾਨ ਕਰਦੇ ਹਾਂ। ਗਾਜਾ ਸਿੰਘ ਡਾਂਗ ਜ਼ਮੀਨ ਤੇ ਮਾਰਦਾ ਹੋਇਆ ਬੋਲਿਆ। ਰਾਜ ਕਰੇਗਾ khalsa, ਆਕੀ ਰਹੇ ਨਾ ਕੋਏ। ਮਸਤਾਨਾ ਜੁੜੇ ਹੋਏ ਹੱਥਾਂ ਨਾਲ ਬੋਲਦਾ ਹੈ। ਛੋਟੇ ਸਾਹਿਬਜ਼ਾਦਿਆਂ ਨੂੰ ਜਦ ਜੂਠਾ ਨੰਦ ਨੇ ਪੁੱਛਿਆ ਸੀ ਕਿ ਜੇ ਤੁਹਾਨੂੰ ਛੱਡ ਦੇਈਏ ਤਾਂ ਕੀ ਕਰੋਗੇ, ਤਾਂ ਉਹਨਾਂ ਕਿਹਾ ਸੀ, ਅਸੀਂ ਜੰਗਲਾਂ ਵਿੱਚ ਜਾਵਾਂਗੇ, ਸਿੰਘ ਇਕੱਠੇ ਕਰਾਂਗੇ ਤੇ ਤੁਹਾਡੇ ਨਾਲ ਟੱਕਰ ਲਵਾਂਗੇ। ਜੂਠਾ ਨੰਦ ਨੇ ਫੇਰ ਕਿਹਾ ਸੀ ਕਿ ਜੇ ਅਸੀਂ ਤੁਹਾਨੂੰ ਫੇਰ ਫੜ ਲਿਆ ਤੇ ਫੇਰ ਛੱਡ ਦਿੱਤਾ ਤਾਂ ਅਸੀਂ ਫੇਰ ਜੰਗਲ ਵਿੱਚ ਜਾਵਾਂਗੇ, ਫੇਰ ਸਿੰਘ ਇਕੱਠੇ ਕਰਾਂਗੇ ਤੇ ਫੇਰ ਤੁਹਾਡੇ ਨਾਲ ਟੱਕਰ ਲਵਾਂਗੇ ਤੇ ਇਹ ਅਸੀਂ ਓਨਾ ਚਿਰ ਕਰਦੇ ਰਹਾਂਗੇ ਜਦ ਤੱਕ ਇਸ ਜ਼ਾਲਮ ਰਾਜ ਨੂੰ ਜੜ੍ਹੋਂ ਨਹੀਂ ਪੁੱਟ ਦਿੰਦੇ। ਉਹਨਾਂ ਦੇ ਇਹਨਾਂ ਬੋਲਾਂ ਨੇ ਸਰਹੰਦ ਦੀਆਂ ਕੰਧਾਂ ਕੰਬਣ ਲਾ ਦਿੱਤੀਆਂ ਸਨ। ਅਸੀਂ ਉਹਨਾਂ ਦੇ ਹੀ ਭਰਾ ਹਾਂ। ਜ਼ਾਲਮ ਹਕੂਮਤ ਕਹਿਰ ਢਾਹ ਰਹੀ ਹੈ ਤੇ ਅਸੀਂ ਲੁਕ ਕੇ ਕਿਵੇਂ ਬੈਠ ਰਹੀਏ? ਬੋਤਾ ਸਿੰਘ ਬੋਲਿਆ। ਸਰਹੰਦ ਗੂੰਜੇ ਉਹੀ ਬੋਲ ਅੱਜ ਫੇਰ ਦੁਬਾਰਾ ਲਾਹੌਰ ਦਰਬਾਰ ਦੇ ਕੰਨੀਂ ਪਾਉਣ ਦਾ ਵੇਲਾ ਆ ਗਿਆ ਹੈ। ਹੋ ਗਿਆ ਰਾਜ ਖਾਲਸੇ ਦਾ ਜੀ, ਹੋ ਗਿਆ ਰਾਜ ਖਾਲਸੇ ਦਾ। ਮਸਤਾਨਾ ਨੱਚ ਰਿਹਾ ਹੈ। ਹੌਲੀ-ਹੌਲੀ ਕੋਲ ਲੋਕ ਇਕੱਤਰ ਹੋ ਰਹੇ ਹਨ ਤੇ ਉਹ ਬੜੀ ਹੈਰਾਨੀ ਨਾਲ ਇਹ ਸਭ ਦੇਖ ਸੁਣ ਰਹੇ ਹਨ। ਦੋਹਾਂ ਸਿੰਘਾਂ ਨੇ ਦਿੱਲੀ ਤੋਂ ਲਾਹੌਰ ਜਾਂਦੀ ਜਰਨੈਲੀ ਸੜਕ ਤੇ ਨਾਕਾ ਲਾ ਦਿੱਤਾ ਹੈ ਤੇ ਸਮਾਨ ਲੱਦ ਕੇ ਲੰਘਣ ਵਾਲੇ ਹਰੇਕ ਗਧੇ ਖੱਚਰ ਗੱਡੇ ਤੋਂ ਕਰ ਵਸੂਲਣ ਲੱਗ ਪਏ ਹਨ। ਗੱਡੇ ਤੋਂ ਆਨਾ ਤੇ ਗਧੇ ਖੱਚਰ ਦਾ ਪੈਸਾ। ਜੇ ਕੋਈ ਤਰਨ ਤਾਰਨ ਸਾਹਿਬ ਨੂੰ ਚੱਲਿਆ ਹੈ, ਉਸ ਤੋਂ ਸਿੰਘ ਮਹਿਸੂਲ ਨਹੀਂ ਲੈਂਦੇ, ਕਿਉਂਕਿ ਇਹ ਗੁਰੂ ਦੀ ਨਗਰੀ ਚੱਲਿਆ ਹੈ ਤੇ ਜੋ ਲਾਹੌਰ ਚੱਲਿਆ ਹੈ, ਉਸ ਤੋਂ ਪੂਰਾ ਕਰ ਵਸੂਲਿਆ ਜਾਂਦਾ ਹੈ। ਮਸਤਾਨਾ ਲੰਘਣ ਵਾਲਿਆਂ ਤੋਂ ਪੁੱਛਦਾ ਹੈ, ਕਿੱਧਰ ਜਾਣਾ? ਤਰਨ ਤਾਰਨ, ਰਾਹੀ ਬੋਲਦਾ ਹੈ। ਮਸਤਾਨਾ ਉਸ ਨੂੰ ਹੱਥ ਜੋੜ ਦਿੰਦਾ ਹੈ ਤੇ ਲੰਘਣ ਦਾ ਇਸ਼ਾਰਾ ਕਰਕੇ ਕਹਿੰਦਾ ਹੈ, ਜਾਓ ਜਾਓ। ਅਗਲੇ ਰਾਹੀ ਨੂੰ ਫੇਰ ਮਸਤਾਨਾ ਪੁੱਛਦਾ ਹੈ, ਕਿੱਧਰ ਜਾਣਾ ਹੈ? ਲਾਹੌਰ, ਰਾਹੀ ਰੋਹਬ ਨਾਲ ਬੋਲਦਾ ਹੈ। ਮਸਤਾਨਾ ਹੱਸਦਾ ਹੋਇਆ ਸਿੰਘਾਂ ਨੂੰ ਕਹਿੰਦਾ ਹੈ, ਲਾਹੌਰ ਜਾਣਾ ਇਹਨੇ ਲਾਹੌਰ, ਤੇ ਸਿੰਘ ਉਸ ਤੋਂ ਕਰ ਵਸੂਲਦੇ ਹਨ।
ਲੋਕ ਨਾਲੇ ਚੁੱਪ-ਚਾਪ ਮਹਿਸੂਲ ਦਿੰਦੇ ਜਾਂਦੇ ਹਨ ਤੇ ਨਾਲ-ਨਾਲ ਬੋਲਦੇ ਜਾਂਦੇ ਹਨ, ਕਿੰਨਾ ਝੂਠਾ ਪ੍ਰਚਾਰ ਕਰ ਰਿਹਾ ਹੈ ਜ਼ਕਰੀਆ ਖਾਨ। ਕਹਿੰਦਾ ਸਾਰੇ ਸਿੱਖ ਮੁਕਾ ਦਿੱਤੇ, ਧਰਤੀ ਤੇ ਸਿੱਖਾਂ ਦਾ ਨਾਮ ਨਿਸ਼ਾਨ ਨਹੀਂ ਛੱਡਿਆ ਤੇ ਇੱਥੇ ਸਿੱਖਾਂ ਦਾ ਰਾਜ ਕਾਇਮ ਹੋ ਚੁੱਕਾ ਹੈ। ਕਿੰਨਾ ਕੁਫਰ ਤੋਲਦੀ ਹੈ ਹਕੂਮਤ। ਕਿਸੇ ਗਰੀਬ ਰਾਹਗੀਰ ਨੂੰ ਉਹ ਸਿੰਘ ਬਿਨਾਂ ਕਿਸੇ ਚੁੰਗੀ ਦੇ ਲੰਘਣ ਦੇ ਦਿੰਦੇ ਨੇ ਤਾਂ ਉਹ ਬੋਲਦਾ, ਹੇ ਬਾਬਾ ਨਾਨਕ, ਤੁਹਾਡੇ ਸਿੱਖਾਂ ਦਾ ਰਾਜ ਰਹਿੰਦੀ ਦੁਨੀਆ ਤੱਕ ਸਥਾਪਤ ਰਹੇ। ਹਾਕਮ ਤਾਂ ਗਰੀਬਾਂ ਦੇ ਗਲ ਘੁੱਟ ਕੇ ਵੀ ਕਰ ਵਸੂਲਦੇ ਹਨ ਤੇ ਤੁਹਾਡੇ ਸਿੱਖ ਗਰੀਬ ਨੂੰ ਪਿਆਰ ਸਤਿਕਾਰ ਦੇ ਕੇ ਬਿਨਾਂ ਚੁੰਗੀ ਲਏ ਜਾਣ ਦਿੰਦੇ ਹਨ। ਤੇ ਉਹ ਤੁਰਦਾ ਜਾਂਦਾ ਸਿੰਘਾਂ ਵੱਲ ਦੇਖ ਕੇ ਹੱਥ ਜੋੜ ਦਿੰਦਾ ਹੈ। ਸਿੰਘ ਜੀ, ਮਾਇਆ ਇਕੱਠੀ ਕਰਕੇ ਆਪਾਂ ਕੀ ਕਰਾਂਗੇ? ਗਰਜਾ ਸਿੰਘ ਪੁੱਛਦਾ ਹੈ। ਮਾਇਆ ਇਕੱਠੀ ਕਰਕੇ ਦੇਹੇਂਗੇ ਲੰਗਰ ਲਾਏ, ਨੰਗਾ ਭੁੱਖਾ ਅਰਥੀਆ ਖਾਲੀ ਕੋਇ ਨਾ ਜਾਏ। ਮਸਤਾਨਾ ਕੋਲੋਂ ਬੋਲਦਾ ਹੈ ਤੇ ਸੁਣ ਕੇ ਬੋਤਾ ਸਿੰਘ ਹੱਸਦਾ ਹੋਇਆ ਇਸ਼ਾਰਾ ਕਰਕੇ ਗਰਜਾ ਸਿੰਘ ਨੂੰ ਕਹਿੰਦਾ ਹੈ, ਇਹ ਗੱਲ ਤਾਂ ਸਾਰਾ ਜਹਾਨ ਜਾਣਦਾ ਹੈ ਕਿ ਮਾਇਆ ਇਕੱਠੀ ਕਰਕੇ khalsa ਕੀ ਕਰੇਗਾ, ਗਊ ਗਰੀਬ ਦਾ ਢਿੱਡ ਭਰਾਂਗੇ। ਪਰ ਸਾਡਾ ਅਸਲ ਮਕਸਦ ਤਾਂ ਹਕੂਮਤ ਤੱਕ ਇਹ ਗੱਲ ਪਹੁੰਚਾਉਣਾ ਹੈ ਕਿ khalsa ਤਾਂ ਹਜੇ ਜਵਾਨ ਹੋ ਰਿਹਾ ਹੈ, ਹਜੇ ਤਾਂ ਉਸਨੇ ਆਕੜ ਭੰਨਣੀ ਹੈ ਤੇ ਤੁਸੀਂ ਕਹਿੰਦੇ ਹੋ ਕਿ ਸਿੱਖ ਮੁਕਾ ਦਿੱਤੇ। ਇਹ ਗੱਲ ਜ਼ਕਰੀਏ ਤੱਕ ਕਿਵੇਂ ਪਹੁੰਚੇਗੀ? ਜ਼ਕਰੀਆ ਖਾਨ ਤਾਂ ਕਹਿੰਦਾ ਹੈ ਕਿ ਪੰਜਾਬ ਵਿੱਚੋਂ ਸਿੱਖਾਂ ਦਾ ਨਾਮੋ ਨਿਸ਼ਾਨ ਮਿਟਾ ਦਿੱਤਾ ਹੈ ਤੇ ਬਚੇ ਖੁਚੇ ਜੰਗਲੀ ਲੁਕ ਗਏ ਹਨ ਤੇ ਉਹਨਾਂ ਕਦੀ ਬਾਹਰ ਨਹੀਂ ਆਉਣਾ। ਉਸ ਨੂੰ ਦੱਸੀਏ ਤਾਂ ਸਹੀ ਕਿ ਕੁੰਡਲੀਆਂ ਸੱਪ ਵੀਰ khalsa ਹਜੇ ਜਿਉਂਦਾ ਹੈ। ਗਰਜਾ ਸਿੰਘ ਬੋਲਦਾ ਹੈ, ਚਿਹਾ ਸ਼ੁੱਧ ਕੇ ਚੂੰ ਬਚਗਾਂ ਕੁਸ਼ਤੈ ਚਾਰ, ਕੇ ਬਾਕੀ ਬੇਮਾਂਦਸਤ ਪੇਚੀਦ ਹੈ ਮਾਰ। ਮਸਤਾਨੇ ਨੇ ਪ੍ਰੌੜਤਾ ਕੀਤੀ, ਤੁਸੀਂ ਠੀਕ ਕਹਿੰਦੇ ਹੋ ਸਿੰਘ ਜੀ, ਮੈਂ ਹੁਣੇ ਕਾਗਜ਼ ਕਲਮ ਲਿਆਉਂਦਾ ਹਾਂ ਤੇ ਜ਼ਕਰੀਆ ਖਾਨ ਨੂੰ ਆਪਾਂ ਚਿੱਠੀ ਲਿਖਦੇ ਹਾਂ। ਉਸ ਨੂੰ ਕਿਸੇ ਤੋਂ ਕਿਉਂ ਪਤਾ ਲੱਗੇ, ਅਸੀਂ ਆਪ ਉਸ ਨੂੰ ਦੱਸਦੇ ਹਾਂ ਕਿ ਨੂਰਦੀਨ ਦੀ ਸਰਾਂ ਤੇ ਖਾਲਸੇ ਦਾ ਰਾਜ ਹੋ ਗਿਆ ਹੈ। ਕਿਸੇ ਰਾਹਗੀਰ ਤੋਂ ਉਹ ਕਾਗਜ਼ ਤੇ ਕਲਮ ਫੜਦੇ ਹਨ ਤੇ ਜ਼ਕਰੀਆ ਖਾਨ ਨੂੰ ਚਿੱਠੀ ਲਿਖਣ ਲੱਗਦੇ ਹਨ। ਇੱਕ ਬੋਲ ਰਿਹਾ ਹੈ ਤੇ ਦੂਜਾ ਲਿਖ ਰਿਹਾ ਹੈ। ਚਿੱਠੀ ਲਿਖੇ ਇਉਂ ਸਿੰਘ ਬੋਤਾ, ਹੱਥ ਹੈ ਸੋਟਾ ਵਿੱਚ ਰਾਹ ਖਲੋਤਾ। ਆਨਾ ਲਾਇਆ ਗੱਡੇ ਨੂੰ, ਪੈਸਾ ਲਾਇਆ ਖੋਤਾ। ਆਖੋ ਭਾਬੀ ਖਾਨੋ ਨੂੰ, ਇਉਂ ਆਖੈ ਸਿੰਘ ਬੋਤਾ।
ਸਿਰ ਲੱਗਣਗੇ ਸਿਰ, ਸਿਰਾਂ ਦੀ ਬਲੀ ਦੇ ਕੇ ਹੀ ਰਾਜ ਮਿਲਦੇ ਨੇ। ਮਸਤਾਨਾ ਕੋਲ ਖਲੋਤੇ ਲੋਕਾਂ ਨੂੰ ਕਹਿ ਰਿਹਾ ਸੀ ਤੇ ਫਿਰ ਉਹ ਗਾਉਣ ਲੱਗਾ, ਜਾਓ ਕਹਿ ਦਿਓ ਭਾਬੀ ਖਾਨੋ ਨੂੰ, ਜਾ ਕਹਿ ਦਿਓ ਭਾਬੋ ਖਾਨੇ ਨੂੰ, ਹੋ ਗਿਆ ਰਾਜ ਖਾਲਸੇ ਦਾ ਜੀ, ਹੋ ਗਿਆ ਰਾਜ ਖਾਲਸੇ ਦਾ। ਖਾਨੋ ਇਹਨਾਂ ਦੀ ਭਾਬੀ ਕਿਵੇਂ ਲੱਗੀ? ਇੱਕ ਰਾਹੀ ਦੂਜੇ ਨੂੰ ਕਹਿੰਦਾ ਹੈ। ਖਾਨੋ ਜ਼ਕਰੀਏ ਖਾਨ ਦੀ ਭੈਣ ਹੈ, ਜੋ ਇਹਨਾਂ ਵਿੱਚੋਂ ਇੱਕ ਸਿੰਘ ਦੇ ਪਿੰਡ ਵਿਆਹੀ ਹੋਈ ਹੈ। ਸੋ ਤਾਂ ਇਹ ਜ਼ਕਰੀਏ ਨੂੰ ਚਿੜਾਉਣ ਲਈ ਖਾਨੋ ਨੂੰ ਭਾਬੀ ਕਹਿ ਰਹੇ ਨੇ। ਦੂਜੇ ਰਾਹੀ ਬੋਲਿਆ, ਭੇਖੀ ਕਦੇ ਸਿਰਾਂ ਦੀ ਵੇਲ ਨਹੀਂ ਕਰਵਾਉਂਦੇ। ਹੁਣ ਦੱਸੀਏ ਹਕੂਮਤ ਨੂੰ ਕਿ khalsa ਸਿਰਾਂ ਨੂੰ ਤਾਂ ਖੇਡ ਜਾਣਦਾ ਹੈ। ਬੋਤਾ ਸਿੰਘ ਬੋਲਿਆ, ਦੇਖਦੇ ਹਾਂ ਜ਼ਕਰੀਆ ਕਿੰਨੀ ਫੌਜ ਭੇਜਦਾ ਹੈ ਰਾਜ ਖਾਲਸੇ ਨਾਲ ਟੱਕਰ ਲੈਣ ਲਈ। ਗਰਜਾ ਸਿੰਘ ਨੇ ਚਿੱਠੀ ਇੱਕ ਰਾਹਗੀਰ ਨੂੰ ਫੜਾਉਂਦਿਆਂ ਮੁਸਕਰਾ ਕੇ ਕਿਹਾ, 200 ਦੇ ਕਰੀਬ ਸੈਨਿਕਾਂ ਦਾ ਇੱਕ ਦਲ ਜਲਾਲੂਦੀਨ ਦੀ ਅਗਵਾਈ ਵਿੱਚ ਸਿੰਘਾਂ ਤੇ ਚੜ੍ਹਾਈ ਕਰਕੇ ਆ ਗਿਆ ਹੈ। ਮਸਤਾਨਾ ਉਹਨਾਂ ਨੂੰ ਦੇਖ ਕੇ ਨੱਚਣ ਲੱਗਾ ਹੈ। ਘੋੜਸਵਾਰ ਅੱਗੇ ਹਨ ਤੇ ਪੈਦਲ ਮਗਰ। ਉਹ ਸਿੰਘਾਂ ਵੱਲ ਨੂੰ ਵਧ ਰਹੇ ਹਨ। ਮਸਤਾਨਾ ਉਹਨਾਂ ਵੱਲ ਭੱਜਦਾ ਹੈ ਤੇ ਘੋੜਿਆਂ ਦੇ ਅੱਗੇ ਜਾ ਕੇ ਗਾਉਂਦਾ ਹੋਇਆ ਨੱਚਣ ਲੱਗਦਾ ਹੈ। ਹੋ ਗਿਆ ਰਾਜ ਖਾਲਸੇ ਦਾ ਜੀ, ਹੋ ਗਿਆ ਰਾਜ ਖਾਲਸੇ ਦਾ। ਪਰੇ ਕਰੋ ਇਸ ਮੂਰਖ ਨੂੰ, ਜਲਾਲੂਦੀਨ ਗੁੱਸੇ ਵਿੱਚ ਸਿਪਾਹੀਆਂ ਨੂੰ ਕਹਿੰਦਾ ਹੈ। ਪਰ ਮਸਤਾਨਾ ਪਹਿਲਾਂ ਹੀ ਸਿੰਘਾਂ ਵੱਲ ਦੌੜਦਾ ਹੈ ਤੇ ਸਿੰਘਾਂ ਕੋਲ ਪਹੁੰਚ ਕੇ ਮੁਗਲ ਫੌਜ ਨੂੰ ਫੇਰ ਚਿੜਾਉਂਦਾ ਹੈ। ਹੋ ਗਿਆ ਰਾਜ ਖਾਲਸੇ ਦਾ ਜੀ, ਹੋ ਗਿਆ ਰਾਜ ਖਾਲਸੇ ਦਾ। ਅਸੀਂ ਤਾਂ ਕਿਹਾ ਸੀ ਖਾਨ ਬਹਾਦਰ ਨੂੰ ਕਿ ਏਡੀ ਵੱਡੀ ਟੁਕੜੀ ਦੀ ਲੋੜ ਨਹੀਂ, ਚਾਰ ਸਿਪਾਹੀ ਲੈ ਜਾਂਦੇ ਹਾਂ ਤੇ ਸਬਕ ਸਿਖਾ ਆਉਂਦੇ ਹਾਂ ਭੇਖੀਆਂ ਨੂੰ। ਪਰ ਖੈਰ, ਆ ਹੀ ਗਏ ਹਾਂ ਤਾਂ ਹੁਣ ਤੁਹਾਨੂੰ ਜਿਉਂਦਿਆਂ ਨੂੰ ਹੀ ਲੈ ਜਾਵਾਂਗੇ। ਸਿਰਫ ਦੋ ਸਿੰਘਾਂ ਨੂੰ ਦੇਖ ਕੇ ਜਲਾਲੂਦੀਨ ਗੱਲ ਹਾਸੇ ਵਿੱਚ ਪਾ ਰਿਹਾ ਸੀ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ। ਸਤਿ ਸ਼੍ਰੀ ਅਕਾਲ। ਚਿੱਟਿਆਂ ਬਾਜਾਂ ਵਾਲਿਓ, ਸਤਿਗੁਰੂ ਰੱਖਿਓ ਬਿਰਧ ਬਣੇ ਦੀ ਲਾਜ। ਚਿੱਤੋ ਗੁਪਤੋ ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ਼੍ਰੀ ਅਕਾਲ। ਦੇਗ ਤੇਗ ਫਤਿਹ। ਸਿੰਘਾਂ ਨੇ ਰਲ ਕੇ ਜੈਕਾਰਾ ਛੱਡਿਆ ਤਾਂ ਜਲਾਲੂਦੀਨ ਤੇ ਉਸ ਦੀ ਫੌਜ ਉੱਥੇ ਹੀ ਰੁਕ ਗਏ। 1.25 ਲੱਖ ਹੁੰਦਾ ਇੱਕ ਸਿੱਖ ਖਾਨ ਜੀ, ਤੇ ਅਸੀਂ ਰਲ ਕੇ 2.5 ਲੱਖ। ਬਹੁਤ ਛੋਟੀ ਟੁਕੜੀ ਲਿਆਏ ਹੋ ਤੁਸੀਂ ਤੇ ਉੱਪਰੋਂ ਸਭ ਦੇ ਸਿਰ ਧੜਾਂ ਉੱਤੇ। ਹੈ ਕੋਈ ਤੁਹਾਡੇ ਚੋਂ ਜਿਹਦਾ ਸਿਰ ਤਲੀ ਤੇ ਹੋਵੇ? ਬੋਤਾ ਸਿੰਘ ਬੋਲੇ।
ਕਿਉਂ ਮੌਤ ਨੂੰ ਆਵਾਜ਼ਾਂ ਮਾਰਦੇ ਹੋ? ਚੁੱਪਚਾਪ ਮੂਹਰੇ ਤੁਰ ਪਵੋ ਤੇ ਮੁਆਫ਼ੀ ਮੰਗ ਕੇ ਜਾਨ ਬਖਸ਼ਵਾ ਲਓ, ਜਲਾਲੂਦੀਨ ਬੋਲਿਆ। ਬੜੀ ਗੱਲ ਕੀਤੀ ਖਾਨ ਜੀ, ਚੇਤੇ ਮਾੜੇ ਹੋ ਗਏ ਤੁਹਾਡੇ। ਅਸੀਂ 4 ਦਿਨ ਜੰਗਲਾਂ 'ਚ ਕੀ ਗਏ, ਤੁਸੀਂ ਤਾਂ ਇਹ ਵੀ ਭੁੱਲ ਗਏ ਕਿ ਮੌਤ ਨੂੰ ਤਾਂ ਲੜ ਹੀ ਜਾਂਦੇ ਨੇ ਸਿੰਘ। ਆਓ, ਕਲਗੀਧਰ ਜੀ ਦੇ ਦੋ ਸਰਬਲੋਹੀ ਗੜ੍ਹ ਤੁਹਾਡੇ ਮੂਹਰੇ ਖਲੋਤੇ ਹਨ। ਅਜ਼ਮਾ ਕੇ ਦੇਖੋ ਰਤਾ ਜ਼ੋਰ, ਹੱਸਦਾ ਹੋਇਆ ਗਰਜਾ ਸਿੰਘ ਬੋਲਿਆ। ਕੁਝ ਨਹੀਂ ਵੱਟਿਆ ਜਾਣਾ ਹਕੂਮਤ ਨਾਲ ਟੱਕਰ ਲੈ ਕੇ। ਜਦ ਹਾਥੀ ਲੰਘਦੇ ਹਨ ਤਾਂ ਘਾਹ ਬੇਕਸੂਰਾ ਹੀ ਮਸਲਿਆ ਜਾਂਦਾ ਹੈ। ਜਲਾਲਦੀਨ ਸਿੰਘਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਅਸੀਂ ਜੋ panth ਚੁਣਿਆ, ਉਸ ਨਾਲ ਪੂਰੇ ਵਾਕਫ਼ ਹਾਂ, ਪਰ ਕੀ ਤੁਸੀਂ ਆਪਣੇ ਰਾਹ ਤੋਂ ਜਾਣੂ ਹੋ? ਨਾਲੇ ਘਾਹ ਦੀ ਫਿਤਰਤ ਹੈ ਖਾਨ ਸਾਹਿਬ, ਉਹ ਸਦਾ ਉੱਠ ਖਲੋਂਦਾ ਹੈ। ਹਾਥੀਆਂ ਦਾ ਕੀ ਹੈ, 4 ਕੁ ਦਿਨਾਂ ਦੇ ਪ੍ਰਾਹੁਣੇ ਹਨ। ਬੋਤਾ ਸਿੰਘ ਬੋਲਿਆ। ਉਮਰਾਂ ਦੇਖੋ ਆਪਣੀਆਂ, ਕਿਉਂ ਭੰਗ ਦੇ ਭਾਣੇ ਜਾਨ ਗਵਾਉਂਦੇ ਹੋ? ਖਾਨ ਬਹਾਦਰ ਦੀ ਫੌਜ ਵਿੱਚ ਭਰਤੀ ਹੋਵੋ, ਵੱਡੇ ਰੁਤਬੇ ਬਖਸ਼ੇ ਜਾਣਗੇ। ਜਲਾਲਦੀਨ ਬੋਲਿਆ। ਛੱਡੋ ਬਾਣੀਆਂ ਵਾਲੀਆਂ ਗੱਲਾਂ ਖਾਨ ਸਾਹਿਬ, ਆਸ਼ਕਾਂ ਨਾਲ ਵਪਾਰੀਆਂ ਵਾਲੀਆਂ ਗੱਲਾਂ ਨਹੀਂ ਕਰੀਦੀਆਂ। ਝੜਾਂ ਦੇ ਕੰਢੇ ਤੇ ਖਲੋ ਕੇ ਘੜੇ ਟਣਕਾ ਕੇ ਨਹੀਂ ਦੇਖੀਦੇ, ਛਾਲ ਮਾਰਨ ਦੀ ਕਰੀਦੀ ਹੈ। ਤੁਸੀਂ ਤਾਂ ਇੰਜ ਕਰੋ ਕਿ ਇੱਕ ਇੱਕ ਕਰਕੇ ਆਓ, ਜੰਗ ਦਾ ਥੋੜ੍ਹਾ ਆਨੰਦ ਲਈਏ, ਗਰਜਾ ਸਿੰਘ ਨੇ ਜਵਾਬ ਦਿੱਤਾ। ਜਲਾਲਦੀਨ ਦੋ ਪੈਦਲ ਸਿਪਾਹੀਆਂ ਨੂੰ ਇਸ਼ਾਰਾ ਕਰਦਾ ਹੈ ਤੇ ਉਹ ਸਿੰਘਾਂ ਵੱਲ ਵਧਣ ਲੱਗਦੇ ਹਨ। ਇਧਰੋਂ ਸਿੰਘ ਤਿਆਰ ਹੋਣ ਲੱਗਦੇ ਹਨ ਤੇ ਜਪ ਸਾਹਿਬ ਆਰੰਭ ਕਰਦੇ ਹਨ। ਚੱਕਰ ਚਿਹਨ ਅਰ ਬਰਨ ਜਾਤ। ਦੋਵੇਂ ਸਿੰਘ ਸ਼ਬਦ ਪੜ੍ਹਦੇ ਪੜ੍ਹਦੇ ਸਿਪਾਹੀਆਂ ਦੇ ਸਨਮੁਖ ਹੋ ਜਾਂਦੇ ਹਨ। ਇੱਕ ਹੱਥ ਸੋਟਾ ਤੇ ਦੂਜੇ ਹੱਥ ਕਿਰਪਾਨ ਹੈ। ਸਿਪਾਹੀ ਵਾਰ ਕਰਨ ਲਈ ਅੱਗੇ ਵਧਦੇ ਹਨ। ਸਿੰਘ ਗੱਤਕੇ ਦੇ ਪੈਂਤਰੇ ਲੈਂਦੇ ਹਨ ਤੇ ਸ਼ਸਤਰ ਚਲਾਉਂਦੇ ਹੋਏ ਪੜ੍ਹ ਰਹੇ ਹਨ। ਭੁਜੰਗ ਪ੍ਰਿਆਤ ਛੰਦ। ਨਮਸਤਮ ਅਕਾਲੇ, ਨਮਸਤਮ ਕਿਰਪਾਲੇ, ਨਮਸਤਮ ਅਰੂਪੇ, ਨਮਸਤਮ ਅਨੂਪੇ। ਇਸ ਤਰ੍ਹਾਂ ਉਹਨਾਂ ਦੇ ਵਾਰ ਤੇ ਜਪ ਸਾਹਿਬ ਇੱਕੋ ਲੈਅ ਤਾਲ ਵਿੱਚ ਚੱਲ ਰਹੇ ਹਨ। ਪਹਿਲੇ ਵਾਰ ਨਾਲ ਹੀ ਦੋਹੇਂ ਸਿਪਾਹੀ ਮਾਰੇ ਜਾਂਦੇ ਹਨ। ਦੋ ਸਿਪਾਹੀਆਂ ਦੇ ਮਾਰੇ ਜਾਣ ਤੇ ਜਲਾਲੁਦੀਨ ਦੋ ਹੋਰ ਭੇਜਦਾ ਹੈ, ਉਹ ਵੀ ਮਾਰੇ ਜਾਂਦੇ ਹਨ। ਹੁਣ ਉਹ ਚਾਰ ਸਿਪਾਹੀ ਭੇਜਦਾ ਹੈ ਤੇ ਸਿੰਘ ਪਿੱਠਾਂ ਜੋੜ ਲੈਂਦੇ ਹਨ। ਕਿੰਨਾ ਫਰਕ ਹੈ ਪਿੱਠ ਕਰ ਲੈਣ ਤੇ ਪਿੱਠਾਂ ਜੋੜ ਲੈਣ ਵਿੱਚ। ਹੇ ਸੱਚੇ ਪਾਤਸ਼ਾਹ, ਤੇਰੇ ਸਿੱਖਾਂ ਦੀ ਕਦੇ ਵੀ ਇੱਕ ਦੂਜੇ ਵੱਲ ਪਿੱਠ ਨਾ ਹੋਵੇ, ਪਰ ਪਿੱਠਾਂ ਸਦਾ ਜੁੜੀਆਂ ਰਹਿਣ। ਮਸਤਾਨਾ ਜੁੜੀਆਂ ਪਿੱਠਾਂ ਦੇਖ ਕੇ ਬੋਲਦਾ ਹੈ।
ਚਾਰਾਂ ਨੂੰ ਵੀ ਸਿੰਘ ਸੋਧ ਦਿੰਦੇ ਹਨ, ਨਾਲ-ਨਾਲ ਜਪ ਸਾਹਿਬ ਦੇ ਬੋਲ ਉਵੇਂ ਗੂੰਜ ਰਹੇ ਹਨ। ਜਲਾਲਦੀਨ 10 ਸਿਪਾਹੀ ਭੇਜਦਾ ਹੈ ਤੇ ਸਿੰਘਾਂ ਦੇ ਵਾਰ ਤੇਜ਼ੀ ਫੜ ਜਾਂਦੇ ਹਨ ਤੇ ਆਵਾਜ਼ ਆਉਂਦੀ ਹੈ, ਏਕ ਅਛਰੀ ਛੰਦ, ਅਜੈ ਅਲੈ ਅਭੈ ਅਬੈ, ਅਭੂ ਅਜੂ ਅਨਾਸ ਆਕਾਸ, ਅਗੰਜ ਅਭੰਜ ਅਲਖ ਅਭਖ, ਅਕਾਲ ਦਿਆਲ ਅਲੇਖ ਅਭੇਖ। ਜਿੰਨੀ ਤੇਜ਼ੀ ਨਾਲ ਬਾਣੀ ਚੱਲ ਰਹੀ ਹੈ, ਸਿੰਘਾਂ ਦੇ ਸ਼ਸਤਰ ਵੀ ਓਨੀ ਫੁਰਤੀ ਨਾਲ ਹੀ ਝੂਮ ਰਹੇ ਹਨ। ਚੱਲਦੀ ਲੜਾਈ ਵਿੱਚ ਜਲਾਲਦੀਨ ਤੀਰਾਂ ਵਾਲਿਆਂ ਨੂੰ ਵੀ ਇਸ਼ਾਰਾ ਕਰਦਾ ਹੈ ਤੇ ਉਹ ਤੀਰ ਚਲਾਉਂਦੇ ਹਨ, ਪਰ ਤੀਰ ਸਿੰਘਾਂ ਨੂੰ ਨਹੀਂ ਛੂੰਹਦੇ। 10 ਸਿਪਾਹੀ ਵੀ ਮੈਦਾਨ ਵਿੱਚ ਰਾਖ ਦੇ ਢੇਰ ਵਾਂਗ ਪਏ ਹਨ। ਕੋਲ ਡਿੱਗੇ ਪਏ ਤੀਰ ਚੁੱਕ ਕੇ ਮੱਥੇ ਨੂੰ ਲਾਉਂਦਾ ਹੋਇਆ ਬੋਤਾ ਸਿੰਘ ਬੋਲਦਾ ਹੈ, ਫਿੱਟੇ ਮੂੰਹ ਇਹੋ ਜਿਹੇ ਬਹਾਦਰਾਂ ਦੇ, ਤੀਰਾਂ ਦੀ ਵੀ ਬੇਅਦਬੀ ਕਰ ਰਹੇ ਹੋ। ਕਮਾਨ ਚੋਂ ਨਿਕਲਿਆ ਤੀਰ ਜੇ ਨਿਸ਼ਾਨੇ ਨੂੰ ਛੂਹੇ ਬਿਨਾਂ ਧਰਤੀ ਤੇ ਡਿੱਗ ਪਵੇ ਤਾਂ ਇਹ ਤੀਰ ਦੀ ਬੇਅਦਬੀ ਹੈ ਤੇ ਨਿਸ਼ਾਨੇਬਾਜ਼ ਲਈ ਡੁੱਬ ਮਰਨ ਵਾਲੀ ਗੱਲ। ਬੋਤਾ ਸਿੰਘ ਦੀ ਗੱਲ ਸੁਣ ਕੇ ਕੋਲ ਖਲੋਤੀ ਸਰਬੱਤ ਸੰਗਤ ਸਿੰਘਾਂ ਤੇ ਸ਼ਸਤਰਾਂ ਨੂੰ ਮੱਥਾ ਟੇਕ ਦਿੰਦੀ ਹੈ। ਮੈਦਾਨ ਵਿੱਚ 20 ਦੇ ਕਰੀਬ ਪਈਆਂ ਸਿਪਾਹੀਆਂ ਦੀਆਂ ਲਾਸ਼ਾਂ ਤੇ ਸਿੰਘਾਂ ਦੇ ਬੋਲ ਸੁਣ ਕੇ ਜਲਾਲਦੀਨ ਗੁੱਸੇ ਵਿੱਚ ਆਉਂਦਾ ਹੈ ਤੇ ਤੀਰਾਂ ਵਾਲਿਆਂ ਨੂੰ ਮੁੜ ਇਸ਼ਾਰਾ ਕਰਦਾ ਹੈ। ਇਧਰੋਂ ਸਿੰਘਾਂ ਕੋਲ ਪਈਆਂ ਢੀਮਾਂ ਚੁੱਕ ਕੇ ਫੌਜ ਤੇ ਵਰ੍ਹਾ ਦਿੰਦੇ ਹਨ ਤੇ ਕਈ ਘੋੜਸਵਾਰ ਘੋੜੀਆਂ ਤੋਂ ਡਿੱਗ ਪੈਂਦੇ ਹਨ। ਸਿੰਘ ਨਿਸ਼ਾਨਚੀਆਂ ਵੱਲੋਂ ਛੱਡੇ ਗਏ ਤੀਰਾਂ ਦੇ ਸਾਹਮਣੇ ਜਾਂਦੇ ਹਨ ਤੇ ਆਪਣੇ ਸ਼ਸਤਰਾਂ ਨਾਲ ਰੋਕ ਰਹੇ ਹਨ। ਮਸਤਾਨਾ ਬੋਲ ਰਿਹਾ ਹੈ, ਤੁਰਕ ਜਿੰਦ ਕੋ ਚਹੈਂ ਬਚਾਈ, ਸਿੰਘਨ ਚਿੰਤਾ ਜਿੰਦ ਨਾ ਕਾਈ। ਜਿੱਧਰੋਂ ਸ਼ਸਤਰ ਤੁਰਕਨ ਆਵੈ, ਸਿੰਘ ਸੋ ਦੌੜ ਉਤਹਿ ਵੱਲ ਧਾਵੈ। ਤੀਰ ਲਗੈ ਸਿੰਘ ਪੱਟ ਸਟਾਵੈ, ਤੁਰਕਨ ਕੋ ਸੋ ਅੱਖੀਂ ਦਿਖਾਵੈ। ਸਿੰਘ ਕਹੈਂ ਧ੍ਰਿਗ ਤੁਮਰੇ ਤੀਰ, ਹਮਰੋ ਚੀਰ ਨਾ ਸਕੈ ਸਰੀਰ। ਕੋਈ ਹੀਲਾ ਚੱਲਦਾ ਨਾ ਦੇਖ ਕੇ ਜਲਾਲਦੀਨ ਬੰਦੂਕਾਂ ਵਾਲਿਆਂ ਨੂੰ ਅੱਗੇ ਕਰਦਾ ਹੈ ਤੇ ਗੋਲੀ ਦਾ ਇਸ਼ਾਰਾ ਕਰਦਾ ਹੈ। ਗੋਲੀਆਂ ਚੱਲਦੀਆਂ ਹਨ ਤੇ ਦੋਹਾਂ ਸਿੰਘਾਂ ਦੇ ਲੱਤਾਂ ਵਿੱਚ ਵੱਜਦੀਆਂ ਹਨ। ਦੋਹੇਂ ਸਿੰਘ ਗੋਡਿਆਂ ਭਾਰ ਹੋ ਗਏ ਹਨ ਤੇ ਜਲਾਲਦੀਨ ਨੂੰ ਕਹਿੰਦੇ ਹਨ, ਖਾਨ ਸਾਹਿਬ, ਹਜੇ ਸਾਡੇ ਹੱਥ ਤਾਂ ਸਲਾਮਤ ਨੇ, ਆਓ ਦੋ ਦੋ ਹੱਥ ਤੁਸੀਂ ਵੀ ਕਰ ਲਓ। ਸਿੰਘਾਂ ਦੀ ਵੰਗਾਰ ਸੁਣ ਕੇ ਜਲਾਲਦੀਨ ਸਿਪਾਹੀਆਂ ਨੂੰ ਇਕੱਠੇ ਟੁੱਟ ਪੈਣ ਦਾ ਇਸ਼ਾਰਾ ਕਰਦਾ ਹੈ। ਇਕੱਠੇ ਹਮਲਾ ਕਰੋ। ਪੰਜਾਬ ਵਿੱਚ ਬਸ ਇਹੋ ਆਖਰੀ ਸਿੱਖ ਬਚੇ ਹਨ, ਖਾਤਮਾ ਕਰ ਦਿਓ ਇਹਨਾਂ ਦਾ, ਤਾਂ ਕਿ ਦੁਬਾਰਾ ਕੋਈ ਹਕੂਮਤ ਵਿਰੁੱਧ ਉੱਠਣ ਦਾ ਹੀਆ ਨਾ ਕਰੇ। ਜਲਾਲਦੀਨ ਸਿਪਾਹੀਆਂ ਨੂੰ ਆਖਰੀ ਹਮਲੇ ਲਈ ਵੰਗਾਰਦਾ ਹੈ। ਗੋਡਿਆਂ ਭਾਰ ਡਟੇ ਹੋਏ ਸਿੰਘ ਮੁਗਲਾਂ ਨਾਲ ਜੂਝ ਰਹੇ ਹਨ।
ਬੋਤਾ ਸਿੰਘ ਇੱਕ ਲੱਤ ਤੇ ਖਲੋ ਕੇ ਸਿਪਾਹੀਆਂ ਨਾਲ ਟੱਕਰ ਲੈ ਰਿਹਾ ਹੈ। ਗਰਜਾ ਸਿੰਘ ਵੀ ਹੌਸਲਾ ਕਰਕੇ ਇੱਕ ਲੱਤ ਤੇ ਉੱਠਦਾ ਹੈ ਤੇ ਸਿਪਾਹੀਆਂ ਦੇ ਆਹੂ ਲਾਹੁੰਦਾ ਹੈ। ਚੰਡੀ ਦੀ ਵਾਰ ਲਗਾਤਾਰ ਚੱਲ ਰਹੀ ਹੈ। ਗੋਲੀਆਂ ਦੀਆਂ ਆਵਾਜ਼ਾਂ ਲਗਾਤਾਰ ਆ ਰਹੀਆਂ ਹਨ। ਸਿੰਘ ਉੱਚੀ ਸੁਰ ਵਿੱਚ ਪੜ੍ਹਦੇ ਹਨ, ਦੁਕਾਲਨ ਪ੍ਰਨਾਸੀ ਦਿਆਲਨ ਸਰੂਪੇ, ਸਦਾ ਅੰਗ ਸੰਗੇ ਅਭੰਗ ਬਿਭੂਤੇ। ਦੁਕਾਲਨ ਪ੍ਰਨਾਸੀ ਦਿਆਲਨ ਸਰੂਪੇ, ਸਦਾ ਅੰਗ ਸੰਗੇ ਅਭੰਗ ਬਿਭੂਤੇ। ਪੰਜਾਬ ਦੇ ਦਰਿਆ ਵੀ ਸਿੱਖ ਨੇ, ਪੰਜਾਬ ਦੇ ਜੰਗਲ ਵੀ ਸਿੱਖ, ਪੰਜਾਬ ਦੀਆਂ ਰੋਹੀਆਂ ਬੇਲੇ, ਪੌਣਾਂ, ਫੁੱਲ, ਬੂਟੇ, ਪੱਤੇ ਸਭ ਸਿੱਖ ਨੇ। ਕਿਹਨੂੰ ਕਿਹਨੂੰ ਖਤਮ ਕਰੋਗੇ? ਕਹਿੰਦਾ ਹੋਇਆ ਮਸਤਾਨਾ ਸ਼ਹੀਦ ਹੋ ਗਏ ਸਿੰਘਾਂ ਦੀਆਂ ਪਵਿੱਤਰ ਦੇਹਾਂ ਕੋਲ ਬੈਠ ਗਿਆ। ਸ਼ਹੀਦਾਂ ਦੇ ਲਹੂ ਨਾਲ ਰੱਤੀ ਮਿੱਟੀ ਚੁੱਕ ਕੇ ਮੱਥੇ ਨੂੰ ਛੁਹਾਈ ਤੇ ਬੋਲਿਆ, ਪੰਜਾਬ ਦੀ ਮਿੱਟੀ ਸ਼ਹੀਦਾਂ ਨੇ ਆਪਣੀ ਰਤ ਨਾਲ ਸਿੰਜੀ ਹੈ। ਇਸ ਵਿੱਚੋਂ ਸੂਰਮਿਆਂ ਦੀ ਫਸਲ ਉੱਗੇਗੀ। ਐਸੇ ਸੂਰਮੇ ਜਿਹੜੇ ਮੁਗਲ ਰਾਜ ਦੀਆਂ ਜੜ੍ਹਾਂ ਸਦਾ ਲਈ ਇਸ ਧਰਤੀ ਤੋਂ ਉਖੇੜ ਦੇਣਗੇ। ਧੰਨਵਾਦ ਜੀ। ਕੱਲ੍ਹ ਫਿਰ ਮਿਲਦੇ ਹਾਂ ਅੰਕ 15 ਲੈ ਕੇ। ਸਤਿ ਸ਼੍ਰੀ ਅਕਾਲ ਜੀ।